ਆਣੀ ਨਹੀਂ, ਤੈਨੂੰ ਕਹਿ ਨਾਲ ਹੀ ਕੱਟੀ ਨਾ ਜਾਵੇ ਤਾਂ ਕਿ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜੋ ਆਗਮਨ ਦਿਹਾੜੇ ਪਿਛਲੇ 76 ਸਾਲਾਂ ਤੋਂ ਜੋ ਨਿਹੰਗ ਸਿੰਘ ਸਭਾ ਮਨਾਉਂਦੀ ਆ ਰਹੀ ਹੈ, ਉਹ ਇਸ ਵਾਰ 77ਵੇਂ ਮਹਾਨ ਦਸ਼ਮੇਸ਼ ਉਤਸਵ ਬੜੀ ਚੜ੍ਹਦੀ ਕਲਾ ਨਾਲ ਮਨਾਏ ਜਾ ਰਹੇ ਹਨ, ਜਿਸ ਵਿੱਚ ਪੰਥ ਦੇ ਪ੍ਰਸਿੱਧ ਰਾਗੀ ਢਾਡੀ ਜਥੇ, ਗੱਤਕਾ ਪਾਰਟੀਆਂ, ਘੋੜਸਵਾਰ ਨਿਹੰਗ ਸਿੰਘ ਸ਼ਮੂਲੀਅਤ ਕਰ ਰਹੇ ਹਨ। ਧੰਨ ਗੁਰੂ ਕਲਗੀਧਰ ਪਾਤਸ਼ਾਹ ਦੀ ਐਸੀ ਅਪਾਰ ਕਿਰਪਾ ਸਾਡੇ ਤੇ ਬਣੀ ਰਹੇ, ਤਾਂ ਜੋ ਇਹ 77ਵੇਂ ਮਨਾ ਰਹੇ ਹਾਂ ਤੇ ਗੁਰੂ ਕਿਰਪਾ ਕਰਨ ਇਹ 177ਵੇਂ ਹੋ ਜਾਣ। ਐਸੇ ਤਰ੍ਹਾਂ ਹੀ ਆਪਣੀ ਕਿਰਪਾ ਬਣਾਈ ਰੱਖਣ। ਧੰਨ ਧੰਨ ਛੇਵੇਂ ਪਾਤਸ਼ਾਹ ਦੀ ਅਪਾਰ ਕਿਰਪਾ ਸਾਡੇ ਤੇ ਬਣੀ ਰਵੇ ਜੀ। ਬਹੁਤ ਬਹੁਤ ਧੰਨਵਾਦ।
ਬਾਬਾ ਜੀ, ਇਹ ਨਗਰ ਕੀਰਤਨ ਕਿੱਥੋਂ ਆਰੰਭ ਹੋਇਆ?
ਇਹ ਨਗਰ ਕੀਰਤਨ ਜੋ ਹੈ 77 ਸਾਲਾਂ ਤੋਂ ਜੋ ਹੈ ਨਿਹੰਗ ਸਿੰਘ ਸਭਾ ਵੱਲੋਂ ਕੱਢਿਆ ਜਾਂਦਾ ਹੈ ਔਰ ਇਹ ਇਸ ਦੀ ਆਰੰਭਤਾ ਨਿਹੰਗ ਨਿਵਾਸ ਤੋਂ ਆਰੰਭ ਹੁੰਦੀ ਹੈ ਜੀ, ਉੱਥੋਂ ਹੀ ਨਿਕਲਦਾ ਜੀ।
ਰੂਟ ਪਲਾਨ ਕੀ ਹੁੰਦਾ?
ਇਹ ਰੂਟ ਜਿਹੜਾ ਹੈ ਬਹੁਤ ਪੁਰਾਤਨ ਰੂਟ ਹੈ ਜੀ। ਇਹ ਨਿਹੰਗ ਨਿਵਾਸ ਤੋਂ ਚੱਲ ਕੇ ਅੱਡਾ ਬਸਤੀ ਸ਼ੇਖ, ਉੱਥੋਂ ਹੁੰਦੇ ਆ ਗੁਰਦੁਆਰਾ ਚਰਨ ਕੰਵਲ, ਵੱਡਾ ਬਾਜ਼ਾਰ, ਕੁੜੀਆਂ ਦਾ ਸਕੂਲ ਤੋਂ ਹੁੰਦਾ ਗੁਰਦੁਆਰਾ ਛੇਵੀਂ ਪਾਤਸ਼ਾਹੀ, ਛੇਵੀਂ ਪਾਤਸ਼ਾਹੀ ਤੋਂ ਹੁੰਦਾ ਹੈ ਘਾਹ ਮੰਡੀ ਚੌਂਕ, ਕੋਟ ਮਹੱਲਾ ਤੋਂ ਵਾਪਸ ਹੁੰਦਾ ਹੈ, ਵਾਪਸ ਨਿਹੰਗ ਨਿਵਾਸ ਵਿਖੇ ਵਿਸ਼ਰਾਮ ਕਰਦਾ ਹੈ ਜੀ।
ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨਾਲ ਆਈ ਹੈ?
ਹਾਂਜੀ, ਇਹ ਸਾਡੀ ਬਸਤੀ ਸ਼ੇਖ ਦੇ ਵਿੱਚ ਸੱਤ ਗੁਰਦੁਆਰਾ ਸਾਹਿਬਾਨ ਹਨ ਔਰ ਸੱਤ ਦੇ ਸੱਤ ਗੁਰਦੁਆਰਾ ਸਾਹਿਬਾਨ ਕੋਈ ਵੀ ਧਾਰਮਿਕ ਉਪਰਾਲਾ ਜਦੋਂ ਕਰਦੇ ਹਨ, ਰਲ ਮਿਲ ਕੇ ਕਰਦੇ ਹਨ। ਜਿਵੇਂ ਕਿ ਗੁਰਦੁਆਰਾ ਚਰਨ ਕੰਵਲ ਸਾਹਿਬ, ਕਲਗੀਧਰ ਗੁਰਦੁਆਰਾ ਸਾਹਿਬ, ਗੁਰੂ ਤੇਗ ਬਹਾਦਰ ਨਗਰ ਵਾਲਾ ਗੁਰਦੁਆਰਾ ਸਾਹਿਬ, ਗੁਰੂ ਹਰਗੋਬਿੰਦ ਸਾਹਿਬ, ਛੇਵੀਂ ਪਾਤਸ਼ਾਹੀ ਗੁਰਦੁਆਰਾ, ਨਾਨਕ ਸਤਸੰਗ ਸਭਾ ਔਰ ਅਤੇ ਬੜੀਆਂ ਹੀ ਧਾਰਮਿਕ ਜੋ ਸੰਸਥਾਵਾਂ ਹਨ, ਉਹ ਇਸ ਨਗਰ ਕੀਰਤਨ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਉਂਦੀਆਂ ਹਨ ਔਰ ਧੰਨ ਗੁਰੂ ਕਾ ਵਾਚਾ ਦਿੰਦੇ ਹੋਏ ਇਸ ਮਹਾਨ ਦਸ਼ਮੇਸ਼ ਉਤਸਵ ਨੂੰ ਚੜ੍ਹਦੀ ਕਲਾ ਵੱਲ ਲੈ ਕੇ ਜਾਂਦੇ ਹਨ ਜੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।